ਸਾਡੀ ਸਕੀਮ ਬਣੀ ਵੀ ਪਹਿਲਾਂ ਆਪਾਂ ਪੁਰਾਣੀ ਤਾਂ ਕਟਾਈਏ, ਕੀ ਰੇਟ ਕੱਟਦੇ ਆ। ਫਿਰ ਦੋਸਤੋ ਆਪਾਂ ਵੀ motar ਵਜਨ ਕੀਤਾ। ਇਹਦਾ ਵਜਨ ਤੁਸੀਂ ਦੇਖ ਸਕਦੇ ਹੋ ਜੀ, ਇਹਦਾ ਵਜਨ ਤਕਰੀਬਨ ਇੱਕ ਕੁਆਟਲ ਤੇ ਪੈਂਤੀ ਕਿਲੋ ਦੇ ਵਿੱਚ ਹੋਇਆ ਜੀ, ਠੀਕ ਹੈ।
ਚੱਕ ਵੀ ਸੀ ਰਿਆ ਲਾਵਾਂਗੇ ਉੱਥੇ ਰਾਜ ਕਨਾਲ ਤੇ ਬਹਿ ਕੇ ਆਪਾਂ ਕਰਾਂਗੇ ਦੋ ਸੌ ਸਾਂਝੇ।
ਤੁਸੀਂ ਦੇਖਿਆ ਸੀ ਵੀ ਆਪਣੀ ਕੱਲ motar ਮੱਚ ਗਈ ਸੀ ਲੂਬੀ ਕੰਪਨੀ ਦੀ, ਤੇ ਜਿਹੜੀ ਕਿ ਦੋ ਹਜ਼ਾਰ ਅੱਠ ਦੇ ਵਿੱਚ ਪਾਈ ਹੋਈ ਸੀ, ਤੇ ਅੱਜ ਉਸ ਨੂੰ ਪਾਈ ਨੂੰ ਲੂਬੀ ਕੰਪਨੀ ਦੀ motar ਨੂੰ ਸਤਾਰਾਂ ਸਾਲ ਹੋ ਗਈ ਸੀ, ਤੇ ਪਹਿਲੀ ਵਾਰ ਖੋਲੀ ਸੀ motar ਉਹ ਮਿੱਤਰੋ ਘੱਟੋ ਘੱਟ ਵੀ ਸੱਤ ਅੱਠ ਸਾਲਾਂ ਤੋਂ। ਹੁਣ ਉਹਨੂੰ motar ਨੂੰ ਚੌਥੀ ਪੰਜਵੀਂ ਵਾਰ ਬਣਾ ਰਹੇ ਸੀ ਆਪਾਂ, ਪੰਜਵੀਂ ਵਾਰ। ਤਾਂ ਸੋਚਿਆ ਵੀ ਹੁਣ ਵਾਰੀ-ਵਾਰੀ ਬਣਾਏ ਕੇ ਰੁਪਈਏ ਖਰਾਬ ਕਰਨ ਦਾ ਕੀ ਫਾਇਦਾ ਦੋਸਤੋ। ਤਾਂ ਫਿਰ ਅੱਜ ਆਪਾਂ ਹੁਣ motar ਹੀ ਨਵੀਂ ਲੈਣ ਦਾ ਇਰਾਦਾ ਬਣ ਗਿਆ, ਤਾਂ ਫਿਰ ਅੱਜ ਆਪਾਂ ਨਵੀਂ motar ਲੈਣ ਚੱਲੇ ਹਾਂ। ਜਿਹੜੀ ਪੁਰਾਣੀ motar ਆ ਉਹ ਮਿੱਤਰੋ ਵਿੱਚ ਆਪਾਂ ਕਟਾ ਦਿਆਂਗੇ ਲੂਬੀ ਕੰਪਨੀ ਦੀ। ਉਹ ਵੀ ਤੁਹਾਨੂੰ ਦੱਸਾਂਗੇ ਵੀ ਕਿੰਨੇ ਦੀ ਲੂਬੀ ਕੰਪਨੀ ਦੀ ਪੁਰਾਣੀ motar ਕੱਟਦੇ ਆ ਦੁਕਾਨ ਵਾਲੇ, ਤੇ ਵੀ ਕਿਹੜੀ motar ਲਿਆਉਣੇ ਆ, ਟੈਕਸਮੋ ਜਾਂ ਸੀ ਆਰ ਆਈ, ਤੁਸੀਂ ਦੱਸੋ ਕਿਹੜੀ ਲਿਆਈਏ ਬਾਕੀ, ਤੇ ਬਾਕੀ ਵੀ ਆਪਾਂ ਆਪਦੀ ਮਰਜ਼ੀ ਨਾਲ ਅੱਜ ਲੈ ਆਵਾਂਗੇ। ਤਾਂ ਉਹਦੇ ਵਿੱਚ ਕਟਾ ਕੇ ਤੇ ਨਵੀਂ ਤਾਰ ਤੇ ਨਵੀਂ motar ਲੈ ਕੇ ਆਉਣੇ ਆ। ਵੀਡੀਓ ਤੋਂ ਬਣੇ ਰਹੋ, ਤੁਹਾਨੂੰ ਸਾਰਾ ਰੇਟ ਦੱਸਾਂਗੇ ਨਵੀਆਂ ਮੋਟਰਾਂ ਦਾ ਕੀ ਰੇਟ ਆ, ਤੇ ਜਿਹੜੀ ਪੁਰਾਣੀ ਆਪਣੇ ਵਾਲੀ ਹੈ ਵੀ ਅੱਠ ਵਾਲੀ ਲੂਬੀ ਕੰਪਨੀ ਦੀ ਉਹ ਕੀ ਰੇਟ ਕੱਟਦੇ ਆ, ਤਾਂ ਕਿੰਨੇ ਦੀ ਤਾਰ ਆਉਂਦੀ, ਕੀ ਰੇਟ ਆਉਂਦੀ ਹੈ। ਵੀਡੀਓ ਤੇ ਬਣੇ ਰਹੋ ਐਂਡ ਤੱਕ ਦੇਖੋ ਮਿੱਤਰੋ, ਚੰਗੀ ਲੱਗੀ ਸ਼ੇਅਰ ਕਰ ਦਿਓ। ਅੱਜ ਦਾ ਬਲੌਗ ਆਪਾਂ ਚੱਲੇ ਹਾਂ ਟਰੈਕਟਰ ਤੇ motar ਕਟਾਉਣ ਤੇ ਨਵੀਂ ਵੀ ਲਿਆਉਣ। ਤਾਂ ਪਹਿਲਾਂ ਆਏ ਸੀ ਖੇਤ, ਕੁਛ ਜਿਹੜਾ ਸਮਾਨ ਇੱਥੇ ਪਿਆ ਸੀ ਦੋਸਤੋ ਉਹ ਆਪਾਂ ਲੈ ਕੇ ਜਾਣਾ ਚੱਕ ਕੇ ਇੱਥੋਂ। ਤਾਂ ਵੱਡੀ ਗੱਲ ਇਹ ਵੀ ਹੋ ਗਿਆ, ਕੰਮ ਟੇਢਾ ਹੋ ਗਿਆ। ਪਹਿਲੀ ਵਾਰ ਜ਼ਿੰਦਗੀ 'ਚ ਘਰੇ ਲੈ ਕੇ ਗਏ ਕੋਠੇ ਦੀ ਚਾਬੀ ਤਾਲੇ ਦੀ, ਤੇ ਉਹ ਘਰੇ ਹੀ ਭੁੱਲ ਗਏ। ਹੁਣ ਫਿਰ ਘਰੋਂ ਚਾਬੀ ਮੰਗਾਈ ਆ, ਫਿਰ ਆਪਾਂ ਇਹਦੇ 'ਚ ਸਮਾਨ ਲਾਦੇ ਆ ਤੇ ਜਾਂਦੇ ਆ। ਨਾਲ ਰਹੂ ਅੱਜ ਆਪਣੇ ਜਗਸੀਰ ਸਿੰਘ।
ਖੇਤੋਂ ਚੱਲੇ dabwali ਮੰਡੀ ਦੇ ਵਿੱਚ ਲక్ష్ਮੀ ਪੈਪ ਸਟੋਰ ਤੇ ਪਹੁੰਚ ਗਏ, ਜਿੱਥੇ ਕਿ ਆਪਾਂ ਪਹਿਲਾਂ ਹੀ ਇੱਥੋਂ ਸਮਾਨ ਲੈਂਦੇ ਹਾਂ ਮੋਟਰਾਂ ਦਾ ਆਮ ਹੀ ਜ਼ਿਆਦਾਤਰ। ਤਾਂ ਮਿੱਤਰੋ ਇੱਥੇ ਸੋਚ ਵਿਚਾਰ ਕੀਤੀ ਕਿਹੜੀ motar ਲਈਏ, ਫਿਰ ਸਾਡੀ ਸਕੀਮ ਬਣੀ ਵੀ ਪਹਿਲਾਂ ਆਪਾਂ ਪੁਰਾਣੀ ਤਾਂ ਕਟਾਈਏ, ਕੀ ਰੇਟ ਕੱਟਦੇ ਆ। ਫਿਰ ਦੋਸਤੋ ਆਪਾਂ ਵੀ motar ਵਜਨ ਕੀਤਾ। ਇਹਦਾ ਵਜਨ ਤੁਸੀਂ ਦੇਖ ਸਕਦੇ ਹੋ ਜੀ, ਇਹਦਾ ਵਜਨ ਤਕਰੀਬਨ ਇੱਕ ਕੁਆਟਲ ਤੇ ਪੈਂਤੀ ਕਿਲੋ ਦੇ ਵਿੱਚ ਹੋਇਆ ਜੀ, ਠੀਕ ਹੈ। ਬਿਨਾਂ ਕਾਟ ਵਗੈਰਾ ਕੁਛ ਨਹੀਂ ਕੱਟੀ। ਤਾਂ ਪੈਂਹਠ ਰੁਪਏ ਕਿਲੋ ਦੇ ਹਿਸਾਬ ਨਾਲ ਇਹਨਾਂ ਨੇ ਲਈ ਹੈ motar ਆਪਣੇ ਤੋਂ, ਤੇ ਸਾਨੂੰ ਆਏ ਸੀ ਬਾਰਾਂ ਹਜ਼ਾਰ ਦੀ ਬਣੂ, ਦਸ ਦੀ ਬਣੂ ਮਿੱਤਰਾਂ ਨੇ, ਤੇ motar ਬਣੀ ਆਪਣੀ ਨੌ ਹਜ਼ਾਰ ਰੁਪਏ ਦੀ ਪੁਰਾਣੀ motar ਦੋਸਤੋ। ਤਾਂ ਲਓ ਵੀ ਮਿੱਤਰੋ ਇਹਦਾ ਆਪਾਂ ਸੌਦੇ ਕਰ ਲਿਆ ਤੇ ਸਾਡੇ ਹੋ ਗਿਆ ਪਾਸ, ਚਲੋ ਘੱਟ ਵੱਧ ਕੰਮ ਨਿਬੜਿਆ। Motar ਲੈ ਲਈ ਦੋਸਤੋ ਆਪਾਂ cromptton ਦੀ, ਜਿਹੜੀ ਕਿ ਮਿਲੀ ਆਪਾਂ ਨੂੰ ਸਾਢੇ ਉਨਤਾਲੀ ਹਜ਼ਾਰ ਰੁਪਏ ਦੀ, ਟਰਾਲੀ 'ਚ ਪਈ ਤੁਸੀਂ ਵੇਖੀ ਜਾਂਦੇ ਹੋ ਦੋਸਤੋ। ਨਾਲ ਆਪਾਂ ਨਵੀਂ ਤਾਰ ਠੋਕੀ, ਨਵੀਂ ਤਾਰ ਵੀ ਦਿੱਤੀ ਆਪਾਂ ਨੂੰ ਪੈਂਹਠ ਰੁਪਏ ਦੀ cromptton ਦੀ, ਤੇ ਇੱਕ ਸੌ ਪੱਚੀ ਫੁੱਟ ਤਾਰ ਲਿਆਂਦੀ ਆਪਾਂ, ਠੀਕ ਹੈ ਜੀ। ਨ ਮੈਂ ਸੋਚਿਆ ਵੀ ਆਹ ਨੜਿਨਵੇਂ ਵਾਲੀ ਸੇਲ ਰਹਿ ਗਈ ਹੁਣ ਦੇਖਣ ਵਾਲੀ, ਤੇ ਰੁਪਈਏ ਤਾਂ ਆਪਣੇ ਕੋਲ ਬਚੇ ਨਹੀਂ ਏਜੰਸੀਆਂ 'ਚ ਜਾਣ ਨੂੰ। ਤੇ ਸੀਰਾ ਕਹਿੰਦਾ ਵੀ ਆਪਾਂ ਏਜੰਸੀ ਦੇ ਵਿੱਚ ਤਾਂ ਜਾਣਾ ਹੀ ਹੈ, ਇੱਕ ਕੰਮ ਕਰਕੇ ਚੱਲਣਾ, ਠੀਕ ਹੈ। ਮੈਂ ਆਖਿਆ ਟਰੈਕਟਰ ਬੁੱਕ ਕਰਾਊਗਾ ਤੇ ਕਰ ਪਾਰਟੀ, ਫਿਰ ਕਹਿੰਦਾ ਸੱਠ ਬੁੱਕ ਕਰਾ ਦਈਏ ਤੇ ਪਾਰਟੀ ਮੈਂ ਕਰਦਾ। ਨਾਨ ਫਿਰ ਆਪਾਂ ਆਰਡਰ ਕਰਤੇ ਤੇ ਇੱਥੇ ਵੀ ਖਰਚਾ ਕਰਤਾ ਮਿੱਤਰੋ ਘੱਟੋ ਘੱਟ ਵੀ ਇੱਕ ਸੌ ਵੀਹ ਰੁਪਈਆਂ ਦਾ ਹੈ। ਹੁੰਦੇ ਵਾਉਂਦੇ ਮਿੱਤਰੋ ਠੰਡਾ ਤੱਤਾ ਪੀ ਕੇ ਤੇ ਹਾਜ਼ਮ ਕਰਕੇ ਸਾਰਾ ਕੁਛ ਤੇ ਮੁੜ ਕੇ ਗਾਂਹ ਚਾਲੇ ਪਾਏ।
ਓਏ ਮਿੱਤਰੋ ਲੈ ਲਈ ਪੰਪ ਤੋਂ ਆਪਾਂ ਅੰਗਰੇਜ਼ੀ ਕੋਕਾ ਕੋਲਾ, ਚੱਕ ਵੀ ਸੀ ਰਿਆ ਲਾਵਾਂਗੇ ਉੱਥੇ ਰਾਜ ਕਨਾਲ ਤੇ ਬਹਿ ਕੇ ਆਪਾਂ ਕਰਾਂਗੇ ਦੋ ਸੌ ਸਾਂਝੇ ਮੋਟਰਸਾਈਕਲ ਵਾਸਤੇ।
ਮੋਟਰਸਾਈਕਲ 'ਚ ਪਾਉਣ ਨੂੰ
ਲੈ ਲਈ ਅੰਗਰੇਜ਼ੀ ਮੋਟਰਸਾਈਕਲ ਵਾਸਤੇ ਪੰਪ ਤੋਂ ਹੈ, ਮੋਟਰਸਾਈਕਲ ਵਾਸਤੇ ਲਾ ਲਓ, ਆਪਦੇ ਵਾਸਤੇ ਲਾ ਲਓ ਮਿੱਤਰੋ। ਤੇ ਲੈ ਕੇ ਤੇ ਹੁਣ ਚੱਲੇ ਆ, ਤੇ ਨਾਲ cromptton ਦੀ motar ਹੈ, ਦਿਖਾਵਾਂਗੇ ਤੁਹਾਨੂੰ ਇਹਦਾ ਪ੍ਰੈਸ਼ਰ ਕੱਲ ਨੂੰ ਡਾਂਗ ਕਰਕੇ ਧਾਰ ਫਲਦੀ ਹੈ ਕਿ ਨਹੀਂ।